ਘਰੇਲੂ ਸਵਦੇਸ਼ੀ ਸਰਕਾਰੀ ਟੈਲੀਕਾਮ ਕੰਪਨੀ BSNL ਨੇ 5G network ਦਾ ਟ੍ਰਾਇਲ ਸ਼ੁਰੂ ਕਰ ਦਿੱਤਾ ਹੈ। ਘਰੇਲੂ ਦੂਰਸੰਚਾਰ ਅਤੇ ਹਾਰਡਵੇਅਰ ਕੰਪਨੀਆਂ ਜਿਵੇਂ ਕਿ ਲੇਖਾ ਵਾਇਰਲੈਸ, VVDN technologies, ਗਲੋਰੇ ਨੈਟਵਰਕ ਅਤੇ ਵਾਈਸਿਗ ਨੇ 700 MHz spectrum ਦੀ ਵਰਤੋਂ ਕਰਦੇ ਹੋਏ 5G technology ਦੀ ਲਾਈਵ ਟੈਸਟਿੰਗ ਸ਼ੁਰੂ ਕਰ ਦਿੱਤੀ ਹੈ। BSNL ਨੂੰ ਵਪਾਰਕ ਤੌਰ ਤੇ ਆਪਣੇ 5G network ਨੂੰ ਲਾਂਚ ਕਰਕੇ ਲਾਗਤਾਂ ਨੂੰ ਘਟਾਉਣ ਦੀ ਉਮੀਦ ਹੈ। BSNL ਦਾ 5G trial network Delhi ਦੇ ਮਿੰਟੋ ਰੋਡ ਅਤੇ ਚਾਣਕਿਆਪੁਰੀ ਵਿਖੇ ਸਥਾਪਿਤ ਕੀਤਾ ਗਿਆ ਹੈ। Voice of Indian Communication Technology Enterprises ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਗਲੋਰ MTNL ਨੇ ਦਿੱਲੀ ਸਥਿਤ ਰਾਜਿੰਦਰ ਨਗਰ, ਕਰੋਲ ਬਾਗ ਅਤੇ ਸ਼ਾਦੀਪੁਰ ਵਿਖੇ ਤਿੰਨ ਸਾਈਟਾਂ ਤਾਇਨਾਤ ਕਰ ਰਿਹਾ ਹੈ। BSNL ਨੇ 5G network ਨੂੰ ਪੁਰਾਤਨ 3G network ਨਾਲ ਜੋੜਨ ਲਈ ਆਪਣੇ IP multimedia subsystem partner Coral Telecom ਨਾਲ ਸਾਂਝੇਦਾਰੀ ਕੀਤੀ ਹੈ। BSNL ਦਾ 5G network Tata Consultancy Service Tejas Network, Vihaan Network, United Telecom, Coral Telecom, HFCL, Tidal Wave ਅਤੇ ਹੋਰਾਂ ਵਰਗੀਆਂ ਦੇਸੀ ਦੂਰਸੰਚਾਰ ਕੰਪਨੀਆਂ ਦੀ ਮਦਦ ਨਾਲ ਸ਼ੁਰੂ ਕੀਤਾ ਜਾ ਰਿਹਾ ਹੈ। TCS ਨੇ ਦਿੱਲੀ ਵਿੱਚ ਵੀ ਇਸੇ ਤਰ੍ਹਾਂ ਦਾ ਟ੍ਰਾਇਲ ਰਨ ਸ਼ੁਰੂ ਕੀਤਾ ਹੈ। BSNL 5G ਦਾ ਟ੍ਰਾਇਲ IIT Delhi ਸਮੇਤ ਵੱਖ-ਵੱਖ ਥਾਵਾਂ ਤੇ ਕੀਤਾ ਜਾ ਰਿਹਾ ਹੈ। ਨਾਲ ਹੀ ਦੀਵਾਲੀ ਤੱਕ ਦੇਸ਼ ਭਰ ਵਿੱਚ ਕਈ ਸਥਾਨਾਂ ਤੇ ਇਸੇ ਤਰ੍ਹਾਂ ਦੇ 5G trial run ਕਰਵਾਏ ਜਾਣਗੇ। ਰਿਲਾਇੰਸ ਜੀਓ ਅਤੇ ਭਾਰਤੀ ਏਅਰਟੈਲ ਪਹਿਲਾਂ ਹੀ ਪੂਰੇ ਭਾਰਤ ਵਿੱਚ 5G network ਰੋਲ ਆਊਟ ਨੂੰ ਪੂਰਾ ਕਰ ਚੁੱਕੇ ਨੇ। ਇਸ ਤੋਂ ਇਲਾਵਾ ਫਿਕਸਡ ਵਾਇਰਲੈਸ ਲਾਈਨ ਅਤੇ ਬ੍ਰੋਡਬੈਂਡ ਦੀ ਮਦਦ ਨਾਲ ਵਪਾਰਕ 5G deliver ਕੀਤਾ ਜਾ ਰਿਹਾ ਹੈ। Private telecom company Vodafone Idea 5G network rollout ਦੀ ਤਿਆਰੀ ਕਰ ਰਹੀਆਂ ਨੇ, ਜਦਕਿ BSNL ਫਿਲਹਾਲ 4G launch ਵੱਲ ਵਧ ਰਿਹਾ ਹੈ। ਜੂਨ 2023 ਵਿੱਚ ਕੈਬਨਿਟ ਨੇ BSNL ਨੂੰ 99.047 ਕਰੋੜ ਰੁਪਏ ਦਿੱਤੇ ਸਨ। ਨਾਲ ਹੀ ਸਰਕਾਰ ਨੇ 2019 ਵਿੱਚ BSNL ਅਤੇ MTNL ਲਈ 69,000 ਕਰੋੜ ਰੁਪਏ ਦਾ ਰਾਹਤ ਪੈਕੇਜ ਦਿੱਤਾ ਸੀ। ਇਸ ਤੋਂ ਬਾਅਦ 2022 ਵਿੱਚ ਦੂਰਸੰਚਾਰ ਜਨਤਕ ਖੇਤਰ ਦੇ ਦੋ ਅਧਿਕਾਰੀਆਂ ਲਈ 1.64 ਲੱਖ ਕਰੋੜ ਰੁਪਏ ਜਾਰੀ ਕੀਤੇ ਗਏ ਨੇ।